ਲਾਹੇਵੰਦ ਕਿੱਥੇ ਹੈ ਜੀ, ਘਾਟੇ ਦਾ ਹੀ ਕੰਮ ਹੈ।
ਕੀ ਲੱਗਦਾ ਜੀ, ਕਿੰਨਾ ਕੁ ਨੁਕਸਾਨ ਆ?
ਨੁਕਸਾਨ ਬਹੁਤ ਹੈ ਜੀ, ਜਿਹੜੀ ਖੜ੍ਹੀ ਫਸਲ ਹੈ ਉਹਦਾ ਵੀ ਨੁਕਸਾਨ ਹੈ, ਜਿਹੜੀ ਇੱਥੇ ਖੜ੍ਹੀ ਹੈ ਪਈ ਹੈ ਉਹ ਵੀ ਮੰਡੀ 'ਚ, ਉਹਦਾ ਵੀ ਨੁਕਸਾਨ ਹੈ।
ਕਿੰਨੀ ਕੁ ਫਸਲ ਲੈ ਕੇ ਆਏ ਹੋ?
ਦੋ ਟਰਾਲੀਆਂ ਜੀ, ਖੜ੍ਹੀ ਹੈਗੀ 4-5 ਕਿੱਲੇ ਦੀ ਹੋਰ।
ਕਿੰਨਾ ਕੁ ਨੁਕਸਾਨ, ਜੋ ਬਾਰਿਸ਼ ਹੋ ਰਹੀ ਹੈ ਲਗਾਤਾਰ, ਕਿੰਨਾ ਕੁ ਲੱਗਦਾ?
ਇਹਦਾ ਜੀ ਬਹੁਤ ਨੁਕਸਾਨ, ਵੱਧ ਨੁਕਸਾਨ ਹੈ ਇਹਦਾ ਜੀ, ਹੋਰ ਕੀ, ਲਾਹੇਵੰਦ ਤਾਂ ਹੈ ਨਹੀਂ ਇਹ ਫਸਲ।
ਅੱਛਾ ਜੀ। ਹਾਂ। ਝਾੜ ਨੂੰ ਦੇਖਿਆ ਜਾਵੇ, ਝਾੜ ਵੀ?
ਝਾੜ ਵੀ 20-22 ਕੁਇੰਟਲ ਆ ਰਿਹਾ ਜੀ। ਕਿਸਾਨ ਤਾਂ ਇਹੀ ਮੰਗ ਕਰਦੇ ਆ ਜੀ ਬਈ ਕੋਈ ਦੇਖੋ ਜੀ ਇਹ ਬਾਰੇ।
ਫਸਲ ਲੈ ਕੇ ਆਏ ਹੋ, ਬਾਰਿਸ਼ ਹੋ ਰਹੀ ਹੈ, ਕੀ ਕਹੋਗੇ?
ਬਾਰਿਸ਼ ਅੱਜ ਥੋੜ੍ਹੀ ਸੁਬਾਹ ਸਾਝਰੇ ਚੱਲਦੀ ਹੈ ਜੀ, ਬੱਦਲਵਾਈ ਵਾਲਾ। ਅੱਜ ਤਾਂ ਕੰਮ ਬੰਦੇ ਹੋ ਗਿਆ ਜੀ, ਵੱਢਣੀ ਜੀ, ਕੱਲ੍ਹ ਹੀ ਵੱਢੀ ਹੋਈ ਆਪਣੀ ਤਾਂ।
ਹਾਂਜੀ, ਕਿੰਨਾ ਕੁ ਨੁਕਸਾਨ ਆ ਜੇ ਬਾਰਿਸ਼ ਪੈਂਦੀ ਰਹਿੰਦੀ ਹੈ?
ਫੇਰ ਤਾਂ ਕੰਮ ਖੜਦਾ, ਨੁਕਸਾਨ ਵੱਧੀ ਕਾਫੀ ਆ ਜੀ।
ਅੱਛਾ ਜੀ, ਕਿੰਨੀ ਫਸਲ ਹੈ?
ਕੰਮ ਰੁਕਦਾ। ਹਾਂ, ਅੱਜ ਤਾਂ ਥੋੜ੍ਹੀ ਲੈ ਕੇ ਆਏ, 1.5 ਕੁ ਕਿੱਲੇ ਰੁਕਦੀ ਅੱਜ।
ਬਾਕੀ ਕਿੰਨੀ ਕੁ ਰਹਿ ਗਈ ਹੈ?
ਬਾਕੀ ਥੋੜ੍ਹੀ ਰਹਿ ਗਈ, 2-3 ਕਿੱਲੇ ਹੋਰ ਰਹਿ ਗਏ ਬਸ।
ਅੱਛਾ ਜੀ। ਹਾਂ ਜੀ। ਹੁਣ ਕੀ ਬੇਨਤੀ ਕਰਦੇ ਹੋ ਪਰਮਾਤਮਾ ਅੱਗੇ ਵੀ ਬਾਰਿਸ਼ ਨੂੰ ਲੈ
ਵੀ ਬਾਰਿਸ਼ ਪਰਮਾਤਮਾ ਅੱਗੇ ਵੀ ਬੰਦ ਕਰ ਦੇਵੇ।
ਠੀਕ ਹੈ।
ਹਾਂਜੀ, ਅੱਗੇ ਆਲੂ ਉਲੂ ਲੱਗਦੇ ਆ, ਉਹ ਵੀ ਰੁਕਦਾ ਕੰਮ ਸਾਰਾ ਹੀ।
ਠੀਕ ਹੈ।
ਹਾਂਜੀ, ਆਪਣੀ ਸਾਰੀ ਫਸਲ ਖਰਾਬ ਹੀ ਹੁੰਦੀ ਆ।
ਮੈਂ ਸ਼ਕਤੀ ਅਨੰਤ ਆੜ੍ਹਤੀ Machiwara ਸਾਹਿਬ। ਅੱਜ ਮੌਸਮ ਦਾ ਮਿਜਾਜ ਆ ਜਿਹੜਾ ਫੇਰ ਵਿਗੜਿਆ ਹੋਇਆ। ਅੱਗੇ ਟਾਈਮ ਦੇ ਵਿੱਚ ਜਿਹੜੇ ਬਿਨਾਂ ਮੌਸਮੀ ਮੀਂਹ ਪਏ, ਜ਼ਿਆਦਾ ਹੜ੍ਹ ਹੋਏ, ਉਹਨਾਂ ਦੇ ਵਿੱਚ ਝੋਨਾ ਜਿਹੜਾ ਹੈ, ਝੋਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ, ਜਿਹਦੇ ਕਰਕੇ ਝਾੜ ਬਹੁਤ ਹੀ ਜ਼ਿਆਦਾ ਘੱਟ ਹੈ। ਉਸ ਤੋਂ ਇਲਾਵਾ ਇੱਕ PR 131 B, ਜਿਹੜਾ ਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਨਾਲ ਲੈ ਕੇ ਲਾਇਆ ਗਿਆ, ਉਹ ਬੀ ਬੌਨਾ ਨਿਕਲਿਆ ਆ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਉਹ ਫਸਲ ਵਾਹਣੀ ਪੈ ਗਈ। ਝਾੜ ਤਾਂ ਵੈਸੇ ਘੱਟ ਹੈ ਹੀ ਹੈ। ਉਸ ਤੋਂ ਬਾਅਦ ਇੱਕ ਜਿਹਨੂੰ ਕਹਿੰਦੇ ਹਾਂ ਆਪਾਂ ਉੱਲੀ ਰੋਗ ਕਹਿ ਲਓ, ਚਾਹੇ ਕੋਈ ਰੋਗ ਕਹਿ ਲਓ, ਕਾਲਾ ਜਿਹੜਾ ਨਿਕਲਿਆ, ਜਿਹੜਾ ਕਿ ਯੂਨੀਵਰਸਿਟੀ ਵਾਲੇ ਵੀ ਕਹਿੰਦੇ ਨੇ ਇਹਦਾ ਕੋਈ ਵੀ ਹੱਲ ਨਹੀਂ ਹੈ। ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਜਿਹੜਾ ਮੋਇਸਚਰ ਘਟਾਉਣਾ 18 ਤੱਕ, 17 ਜੋ ਵੀ ਹੈ, ਉਹ ਤਾਂ ਹੋ ਸਕਦਾ ਸੁਕਾ ਕੇ ਜਾਂ ਮਾਲ ਚੜ੍ਹਾ ਕੇ ਵਢਾਈਏ, ਪਰ ਜਿਹੜਾ ਕਾਲਾ ਹੋ ਚੁੱਕਿਆ, ਜਿਹਨੂੰ ਉੱਲੀ ਰੋਗ ਲੱਗ ਚੁੱਕਿਆ, ਉਹਦੇ ਵਿੱਚ ਸਰਕਾਰ ਨੂੰ ਖਰੀਦਣ ਵਾਸਤੇ ਰਿਲੈਕਸੇਸ਼ਨਾਂ ਦੇਵੇ ਚਾਹੇ ਨਾ ਦੇਵੇ, ਉਹ ਝੋਨੇ ਦੀ ਖਰੀਦ ਦਾ ਜ਼ਰੂਰ ਪ੍ਰਬੰਧ ਕਰੇ, ਜਿਹਦੇ ਨਾਲ ਕਿ ਉਹ ਜਿਹੜੇ ਝੋਨਾ ਜਿਹੜਾ ਉਹ ਉੱਲੀ ਰੋਗ ਵਾਲਾ ਖਰੀਦਿਆ ਜਾ ਸਕੇ ਮੰਡੀ ਚੋਂ ਤੇ ਜ਼ਿਮੀਂਦਾਰ ਉਸ ਤੋਂ ਆਪਣਾ ਮਾਲ ਦੇ ਪੈਸੇ ਵੱਟ ਸਕਣ, ਕਿਉਂਕਿ ਝਾੜ ਤਾਂ ਵੈਸੇ ਹੀ ਬਹੁਤ ਘੱਟ ਹੈ, ਜ਼ਿਮੀਂਦਾਰ ਤਾਂ ਅੱਗੇ ਹੀ ਬਹੁਤ ਪਰੇਸ਼ਾਨ ਹੈ।
131 ਬੀ ਵਾਲਾ ਜਿਹੜਾ, ਉਹ ਉਸ ਤੋਂ ਵੀ ਵੱਡੀ ਗੱਲ ਹੈ ਵੀ ਪਾਲਿਆ ਹੋਇਆ ਵਾਹਣਾ ਪਿਆ ਜ਼ਿਮੀਂਦਾਰਾਂ ਨੂੰ। PR ਕਿਸਮ ਹੈ, ਯੂਨੀਵਰਸਿਟੀ ਦੀ ਰਿਕਮੈਂਡਡ ਕਿਸਮ ਹੈ। ਉਹਦੇ ਵਿੱਚੋਂ 70% ਲੋਕਾਂ ਨੇ KVK ਤੋਂ ਹੀ ਬੀਜ ਲਿੱਤਾ ਸੀ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ। ਉਹਦੇ ਕਰਕੇ ਸਰਕਾਰ ਉਹਦੇ ਬਾਰੇ ਵੀ ਕੁਛ ਵਿਚਾਰ ਕਰੇ ਤੇ ਨਾਲ ਜਿਹੜਾ ਇਹ ਝੋਨਾ ਹੈ, ਇਹਨੂੰ ਖਰੀਦਿਆ ਜਾਵੇ। ਇਸ ਕਰਕੇ ਜਿਹੜੀਆਂ ਹੈ, ਇਹ ਹੁਣ ਤਾਂ ਮੰਡੀਆਂ ਦੇ ਵਿੱਚ ਤਾਂ ਮਾਲ ਬਹੁਤ ਹੀ ਘੱਟ ਹੈ, ਕਿਉਂਕਿ ਝਾੜ ਬਹੁਤ ਘੱਟ ਹੈ। ਦੂਜਾ, ਅੱਜ ਦੇ ਮੀਂਹ ਪੈਣ ਦੇ ਨਾਲ ਮੌਇਸਚਰ ਦੀ ਮਾਰ ਹੋਰ ਪਊਗੀ ਤੇ ਨਾਲ ਜਿਹੜਾ ਉਹ ਉੱਲੀ ਰੋਗ ਹੈ, ਉਹ ਹੋਰ ਵਧੂਗਾ, ਜਿਹਦੇ ਕਰਕੇ ਸਮੇਂ ਤੋਂ ਬਾਅਦ ਪਛਤਾਉਣ ਨਾਲੋਂ ਪਹਿਲਾਂ ਹੀ ਇਹਦਾ ਕੋਈ ਨਾ ਕੋਈ ਹੱਲ ਸੈਲਰ ਵਾਲਿਆਂ ਨਾਲ ਬੈਠ ਕੇ ਕੀਤਾ ਜਾਵੇ। ਮੈਂ ਇੰਨਾ ਕੁਛ ਕਹਿੰਦਾ ਹੋਇਆ ਬਹੁਤ ਜ਼ਿਆਦਾ ਆਪ ਦਾ ਸ਼ੁਕਰਗੁਜ਼ਾਰ ਕਰਦਾ ਹਾਂ। ਜੇ ਕੋਈ ਵੱਧ ਘੱਟ ਕਿਹਾ ਗਿਆ ਤਾਂ ਮੈਂ ਮਾਫੀ ਚਾਹੁੰਦਾ।
ਲਾਹੇਵੰਦ ਕਿੱਥੇ ਹੈ ਜੀ, ਘਾਟੇ ਦਾ ਹੀ ਕੰਮ ਹੈ।
ਕੀ ਲੱਗਦਾ ਜੀ, ਕਿੰਨਾ ਕੁ ਨੁਕਸਾਨ ਆ?
ਨੁਕਸਾਨ ਬਹੁਤ ਹੈ ਜੀ, ਜਿਹੜੀ ਖੜ੍ਹੀ ਫਸਲ ਹੈ ਉਹਦਾ ਵੀ ਨੁਕਸਾਨ ਹੈ, ਜਿਹੜੀ ਇੱਥੇ ਖੜ੍ਹੀ ਹੈ ਪਈ ਹੈ ਉਹ ਵੀ ਮੰਡੀ 'ਚ, ਉਹਦਾ ਵੀ ਨੁਕਸਾਨ ਹੈ।
ਕਿੰਨੀ ਕੁ ਫਸਲ ਲੈ ਕੇ ਆਏ ਹੋ?
ਦੋ ਟਰਾਲੀਆਂ ਜੀ, ਖੜ੍ਹੀ ਹੈਗੀ 4-5 ਕਿੱਲੇ ਦੀ ਹੋਰ।
ਕਿੰਨਾ ਕੁ ਨੁਕਸਾਨ, ਜੋ ਬਾਰਿਸ਼ ਹੋ ਰਹੀ ਹੈ ਲਗਾਤਾਰ, ਕਿੰਨਾ ਕੁ ਲੱਗਦਾ?
ਇਹਦਾ ਜੀ ਬਹੁਤ ਨੁਕਸਾਨ, ਵੱਧ ਨੁਕਸਾਨ ਹੈ ਇਹਦਾ ਜੀ, ਹੋਰ ਕੀ, ਲਾਹੇਵੰਦ ਤਾਂ ਹੈ ਨਹੀਂ ਇਹ ਫਸਲ।
ਅੱਛਾ ਜੀ।
ਹਾਂ।
ਝਾੜ ਨੂੰ ਦੇਖਿਆ ਜਾਵੇ, ਝਾੜ ਵੀ?
ਝਾੜ ਵੀ 20-22 ਕੁਇੰਟਲ ਆ ਰਿਹਾ ਜੀ। ਕਿਸਾਨ ਤਾਂ ਇਹੀ ਮੰਗ ਕਰਦੇ ਹੈ ਜੀ ਬਈ ਕੋਈ ਦੇਖੋ ਜੀ ਬਾਰੇ।
ਫਸਲ ਲੈ ਕੇ ਆਏ ਹੋ, ਬਾਰਿਸ਼ ਹੋ ਰਹੀ ਹੈ, ਕੀ ਕਹੋਗੇ?
ਬਾਰਿਸ਼ ਅੱਜ ਥੋੜ੍ਹੀ ਸੁਬਾਹ ਸਾਝਰੇ ਚੱਲਦੀ ਹੈ ਜੀ, ਬੱਦਲਵਾਈ ਵਾਲਾ। ਅੱਜ ਤਾਂ ਕੰਮ ਬੰਦੇ ਹੋ ਗਿਆ ਜੀ, ਵੱਢਣੀ ਜੀ, ਕੱਲ੍ਹ ਹੀ ਵੱਢੀ ਹੋਈ ਆਪਣੀ ਤਾਂ।
ਹਾਂਜੀ, ਕਿੰਨਾ ਕੁ ਨੁਕਸਾਨ ਆ ਜੇ ਬਾਰਿਸ਼ ਪੈਂਦੀ ਰਹਿੰਦੀ ਹੈ?
ਫੇਰ ਤਾਂ ਕੰਮ ਖੜਦਾ, ਨੁਕਸਾਨ ਵੱਧੀ ਕਾਫੀ ਆ ਜੀ।
ਅੱਛਾ ਜੀ, ਕਿੰਨੀ ਫਸਲ ਹੈ?
ਕੰਮ ਰੁਕਦਾ। ਹਾਂ, ਅੱਜ ਤਾਂ ਥੋੜ੍ਹੀ ਲੈ ਕੇ ਆਏ, 1.5 ਕੁ ਕਿੱਲੇ ਰੁਕਦੀ ਹੈ।
ਬਾਕੀ ਕਿੰਨੀ ਕੁ ਰਹਿ ਗਈ ਹੈ?
ਬਾਕੀ ਥੋੜ੍ਹੀ ਰਹਿ ਗਈ, 2-3 ਕਿੱਲੇ ਹੋਰ ਰਹਿ ਗਏ ਬਸ।
ਅੱਛਾ ਜੀ।
ਹਾਂਜੀ।
ਹੁਣ ਕੀ ਬੇਨਤੀ ਕਰਦੇ ਹੋ ਪਰਮਾਤਮਾ ਅੱਗੇ ਵੀ ਬਾਰਿਸ਼ ਨੂੰ ਲੈ
ਵੀ ਬਾਰਿਸ਼ ਪਰਮਾਤਮਾ ਅੱਗੇ ਵੀ ਬੰਦ ਕਰ ਦੇਵੇ।
ਠੀਕ ਹੈ।
ਹਾਂਜੀ, ਅੱਗੇ ਆਲੂ ਉਲੂ ਲੱਗਦੇ ਆ, ਉਹ ਵੀ ਰੁਕਦਾ ਕੰਮ ਸਾਰਾ ਹੀ।
ਠੀਕ ਹੈ।
ਹਾਂਜੀ, ਆਪਣੀ ਸਾਰੀ ਫਸਲ ਖਰਾਬ ਹੀ ਹੁੰਦੀ ਆ।
ਮੈਂ ਸ਼ਕਤੀ ਅਨੰਤ ਆੜ੍ਹਤੀ Machiwara ਸਾਹਿਬ। ਅੱਜ ਮੌਸਮ ਦਾ ਮਿਜਾਜ ਆ ਜਿਹੜਾ ਫੇਰ ਵਿਗੜਿਆ ਹੋਇਆ। ਅੱਗੇ ਟਾਈਮ ਦੇ ਵਿੱਚ ਜਿਹੜੇ ਬਿਨਾਂ ਮੌਸਮੀ ਮੀਂਹ ਪਏ, ਜ਼ਿਆਦਾ ਹੜ੍ਹ ਹੋਏ, ਉਹਨਾਂ ਦੇ ਵਿੱਚ ਝੋਨਾ ਜਿਹੜਾ ਹੈ, ਝੋਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ, ਜਿਹਦੇ ਕਰਕੇ ਝਾੜ ਬਹੁਤ ਹੀ ਜ਼ਿਆਦਾ ਘੱਟ ਹੈ। ਉਸ ਤੋਂ ਇਲਾਵਾ ਇੱਕ PR 131 B ਜਿਹੜਾ ਕਿ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਨਾਲ ਲੈ ਕੇ ਲਾਇਆ ਗਿਆ, ਉਹ ਬੀ ਬੌਨਾ ਨਿਕਲਿਆ ਆ, ਜਿਹਦੇ ਕਰਕੇ ਜ਼ਿਮੀਂਦਾਰਾਂ ਨੂੰ ਉਹ ਫਸਲ ਵਾਹਣੀ ਪੈ ਗਈ।
ਝਾੜ ਤਾਂ ਵੈਸੇ ਘੱਟ ਹੈ ਹੀ ਹੈ। ਉਸ ਤੋਂ ਬਾਅਦ ਇੱਕ ਜਿਹਨੂੰ ਕਹਿੰਦੇ ਆਪਾਂ ਉੱਲੀ ਰੋਗ ਕਹਿ ਲਓ, ਚਾਹੇ ਕੋਈ ਰੋਗ ਕਹਿ ਲਓ, ਕਾਲਾ ਜਿਹੜਾ ਨਿਕਲਿਆ, ਜਿਹੜਾ ਕਿ ਯੂਨੀਵਰਸਿਟੀ ਵਾਲੇ ਵੀ ਕਹਿੰਦੇ ਨੇ ਇਹਦਾ ਕੋਈ ਵੀ ਹੱਲ ਨਹੀਂ ਹੈ। ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ, ਜਿਹੜਾ ਮੋਇਸਚਰ ਘਟਾਉਣਾ 18 ਤੱਕ, 17 ਜੋ ਵੀ ਹੈ, ਉਹ ਤਾਂ ਹੋ ਸਕਦਾ ਸੁਕਾ ਕੇ ਜਾਂ ਮਾਲ ਚੜ੍ਹਾ ਕੇ ਵਢਾਈਏ, ਪਰ ਜਿਹੜਾ ਕਾਲਾ ਹੋ ਚੁੱਕਿਆ, ਜਿਹਨੂੰ ਉੱਲੀ ਰੋਗ ਲੱਗ ਚੁੱਕਿਆ, ਉਹਦੇ ਵਿੱਚ ਸਰਕਾਰ ਨੂੰ ਖਰੀਦਣ ਵਾਸਤੇ ਰਿਲੈਕਸੇਸ਼ਨਾਂ ਦੇਵੇ ਚਾਹੇ ਨਾ ਦੇਵੇ, ਉਹ ਝੋਨੇ ਦੀ ਖਰੀਦ ਦਾ ਜ਼ਰੂਰ ਪ੍ਰਬੰਧ ਕਰੇ, ਜਿਹਦੇ ਨਾਲ ਕਿ ਉਹ ਜਿਹੜੇ ਝੋਨਾ ਜਿਹੜਾ ਉਹ ਉੱਲੀ ਰੋਗ ਵਾਲਾ ਖਰੀਦਿਆ ਜਾ ਸਕੇ ਮੰਡੀ 'ਚੋਂ ਅਤੇ ਜ਼ਿਮੀਂਦਾਰ ਉਸ ਤੋਂ ਆਪਣਾ ਮਾਲ ਦੇ ਪੈਸੇ ਵੱਟ ਸਕਣ, ਕਿਉਂਕਿ ਝਾੜ ਤਾਂ ਵੈਸੇ ਹੀ ਬਹੁਤ ਘੱਟ ਹੈ, ਜ਼ਿਮੀਂਦਾਰ ਤਾਂ ਅੱਗੇ ਹੀ ਬਹੁਤ ਪਰੇਸ਼ਾਨ ਹੈ। 131 ਬੀ ਵਾਲਾ ਜਿਹੜਾ ਉਹ, ਉਸ ਤੋਂ ਵੀ ਵੱਡੀ ਗੱਲ ਹੈ ਵੀ ਪਾਲਿਆ ਹੋਇਆ ਵਾਹਣਾ ਪਿਆ ਜ਼ਿਮੀਂਦਾਰਾਂ ਨੂੰ। PR ਕਿਸਮ ਹੈ, ਯੂਨੀਵਰਸਿਟੀ ਦੀ ਰਿਕਮੈਂਡਡ ਕਿਸਮ ਹੈ। ਉਹਦੇ ਵਿੱਚੋਂ 70% ਲੋਕਾਂ ਨੇ KVK ਤੋਂ ਹੀ ਬੀਜ ਲਿੱਤਾ ਸੀ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ। ਉਹਦੇ ਕਰਕੇ ਸਰਕਾਰ ਉਹਦੇ ਬਾਰੇ ਵੀ ਕੁਛ ਵਿਚਾਰ ਕਰੇ ਅਤੇ ਨਾਲ ਜਿਹੜਾ ਇਹ ਝੋਨਾ ਹੈ, ਇਹਨੂੰ ਖਰੀਦਿਆ ਜਾਵੇ। ਇਸ ਕਰਕੇ ਜਿਹੜੀਆਂ ਹੈ, ਇਹ ਹੁਣ ਤਾਂ ਮੰਡੀਆਂ ਦੇ ਵਿੱਚ ਤਾਂ ਮਾਲ ਬਹੁਤ ਹੀ ਘੱਟ ਹੈ, ਕਿਉਂਕਿ ਝਾੜ ਬਹੁਤ ਘੱਟ ਹੈ। ਦੂਜਾ, ਅੱਜ ਦੇ ਮੀਂਹ ਪੈਣ ਦੇ ਨਾਲ ਮੋਇਸਚਰ ਦੀ ਮਾਰ ਹੋਰ ਪਊਗੀ ਅਤੇ ਨਾਲ ਜਿਹੜਾ ਉਹ ਉੱਲੀ ਰੋਗ ਹੈ, ਉਹ ਹੋਰ ਵਧੂਗਾ, ਜਿਹਦੇ ਕਰਕੇ ਸਮੇਂ ਤੋਂ ਬਾਅਦ ਪਛਤਾਉਣ ਨਾਲੋਂ ਪਹਿਲਾਂ ਹੀ ਇਹਦਾ ਕੋਈ ਨਾ ਕੋਈ ਹੱਲ ਸੈਲਰ ਵਾਲਿਆਂ ਨਾਲ ਬੈਠ ਕੇ ਕੀਤਾ ਜਾਵੇ। ਮੈਂ ਇੰਨਾ ਕੁਛ ਕਹਿੰਦਾ ਹੋਇਆ ਬਹੁਤ ਜ਼ਿਆਦਾ ਆਪ ਦਾ ਸ਼ੁਕਰਗੁਜ਼ਾਰ ਕਰਦਾ ਹਾਂ। ਜੇ ਕੋਈ ਵੱਧ ਘੱਟ ਕਿਹਾ ਗਿਆ ਤਾਂ ਮੈਂ ਮਾਫੀ ਚਾਹੁੰਦਾ।